ਨਾਮ ਜਪਦਿਆਂ ਜਪਦਿਆਂ ਪਹਿਲੇ ਅੰਧੇਰਾ ਦਿਸਣ ਲੱਗ ਪੈਂਦਾ, ਕਿਉਂਕਿ ਅੱਖਾਂ ਖੁੱਲਦੀਆਂ ਨੇ, ਸਮਝ ਆ ਜਾਂਦੀ ਹੈ। ਨਾਮ ਜਪਦਿਆਂ ਜਪਦਿਆਂ ਪਹਿਲੇ ਔਗਣ ਦਿਖਾਈ ਦਿੰਦੇ ਨੇ, ਗੁਨਾਹ ਦਿਖਾਈ ਦਿੰਦੇ ਨੇ। ਇੱਕ ਗੁਨਾਹਗਾਰ ਮਨੁੱਖ ਨੂੰ ਆਪਣੇ ਗੁਨਾਹ ਨਹੀਂ ਦਿਖਾਈ ਦਿੰਦੇ, ਉਹ ਤੇ ਹੱਸ ਹੱਸ ਕੇ ਕਰਦਾ ਹੈ ਗੁਨਾਹ। ਇੱਕ ਪਾਪੀ ਨੂੰ ਆਪਣੇ ਪਾਪ ਨਹੀਂ ਦਿਖਾਈ ਦਿੰਦੇ, ਪਾਪ ਕਰਕੇ ਖੁਸ਼ ਹੁੰਦਾ ਹੈ। ਇੱਕ ਝੂਠ ਬੋਲਣ ਵਾਲੇ ਨੂੰ ਆਪਣਾ ਬੋਲਿਆ ਹੋਇਆ ਝੂਠ ਨਹੀਂ ਦਿਖਾਈ ਦਿੰਦਾ, ਉਹ ਤੇ ਝੂਠ ਚੱਲ ਜਾਏ ਖੁਸ਼ ਹੁੰਦਾ ਹੈ, ਪ੍ਰਸੰਨ ਹੁੰਦਾ ਹੈ। ਨਾਮ ਅਭਿਆਸੀ ਨੂੰ ਪਹਿਲਾਂ ਆਪਣੇ ਔਗਣ ਦਿਖਾਈ ਦੇਣ, ਪਾਪ ਦਿਖਾਈ ਦਿੰਦੇ ਨੇ, ਫਿਰ ਪੁੰਨ ਦਿਖਾਈ ਦੇਣ ਲੱਗ ਪੈਂਦਾ, ਫਿਰ ਪ੍ਰਭੂ ਦਿਖਾਈ ਦੇਣ ਲੱਗ ਪੈਂਦਾ। ਇਹ ਪਹਿਚਾਣ ਹੈ। ਜ਼ਿੰਦਗੀ ਭਰ ਕਈ ਸਤਸੰਗ ਕਰਦੇ ਰਹਿੰਦੇ ਨੇ, ਆਪਣੀਆਂ ਗਲਤੀਆਂ ਨਹੀਂ ਮੰਨਦੇ।